ਇਹ ਇਤਿਹਾਸਕ ਤੌਰ ਦੇ ਉੱਤੇ ਬਹੁਤ ਵੱਡੀ ਯਾਦਗਾਰ ਹੈ ਪੁਰਾਣੀ ਬਾਬਾ ਮੰਗੂ ਰਾਮ ਜੀ ਦੀ, ਜਿਹੜੇ ਗਦਰੀ ਬਾਬਿਆਂ ਦੇ ਨਾਲ ਅਮਰੀਕਾ ਦੇ ਵਿੱਚ ਉਹਨਾਂ ਨੇ ਆਜ਼ਾਦੀ ਦੇ ਲਈ ਸੰਘਰਸ਼ ਕੀਤਾ। ਉੱਥੋਂ ਅਮਰੀਕਾ ਤੋਂ ਇੱਥੇ ਆਏ, ਫਿਰ ਜਿਵੇਂ ਕਿਸੇ ਨਵੇਂ ਬੰਦੇ ਦੀ ਪਛਾਣ ਨਹੀਂ ਹੁੰਦੀ, ਇੱਥੋਂ ਦੇ ਲੋਕਾਂ ਨੇ ਜ਼ਿਆਦਾ ਉਹਨਾਂ ਨੂੰ ਮਾਨਤਾ ਨਹੀਂ ਦਿੱਤੀ। ਫਿਰ ਉਹ ਅੰਬੇਦਕਰ ਸਾਹਿਬ ਦੇ ਨਾਲ ਰਲ ਕੇ ਜਾ ਕੇ, ਤੇ ਇਲਾਕਾ ਆਜ਼ਾਦੀ ਦਾ ਹੈ, ਕਿਉਂ ਕਰਕੇ ਚੌਂਕ ਦਾ ਨਾਮ ਹੀ ਹੈ ਭਗਤ ਰਵਿਦਾਸ ਜੀ, ਜਿਨ੍ਹਾਂ ਨੇ ਬੇਗਮਪੁਰੇ ਦਾ ਐਲਾਨ ਕੀਤਾ। ਤੇ ਅਸੀਂ ਸਾਰੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਹੈ, ਅਸੀਂ ਚਾਹੁੰਦੇ ਹਾਂ ਕਿ ਸਾਡੀ ਗੱਲ ਵੀ ਬਣੇ, ਸਾਨੂੰ ਲਾਰੇ ਨਾ ਲਾਏ ਜਾਣ। ਜਿਵੇਂ congress ਨੇ ਕਿਹਾ ਸੀਗਾ ਰੋਟੀ ਕੱਪੜਾ ਮਕਾਨ, ਮੋਦੀ ਨੇ ਕਹਿਤਾ ਘਰ ਘਰ ਨੌਕਰੀ ਹੋਊਗੀ, ਤੇ ਆਮ ਪਾਰਟੀ ਨੇ ਕਹਿਤਾ ਚੜ੍ਹੇ ਮਹੀਨੇ ਹਰੇਕ ਬੀਬੀ ਦੇ ਬੈਂਕ ਅਕਾਊਂਟ ਵਿੱਚ 1000 ਰੁਪਈਆ ਪਿਆ ਹੋਊਗਾ। ਸੋ ਮੇਰਾ ਮਤਲਬ ਹੈ ਗਰੀਬੀ ਬਹੁਤ ਜ਼ਿਆਦਾ ਹੈਗੀ ਹੈ ਸਾਡੇ ਇਲਾਕੇ ਦੇ ਵਿੱਚ ਤੇ ਪਿੰਡਾਂ ਦੇ ਵਿੱਚ। ਅੱਜ ਜੇ ਆਪਾਂ ਪਿੰਡਾਂ ਦੇ ਵਿੱਚ ਜਾਈਏ, ਜਿੱਥੋਂ ਮੈਂ ਖੜਾ ਹੁੰਦਾ, ਇੰਨੀ ਗਰੀਬੀ ਹੈ ਕਿ ਜਿਹੜੇ ਰੰਗਰੇਟੇ ਸਿੱਖ ਹੈ ਉਹਨਾਂ ਦੇ ਬੱਚਿਆਂ ਦੇ ਕੱਪੜੇ ਫਟੇ ਹੋਏ ਹੈ, ਪਤਲੀਆਂ ਪਤਲੀਆਂ ਲੱਤਾਂ ਹੈਗੀਆਂ, ਪਤਲੀਆਂ ਬਾਹਾਂ, ਜਿਹਦਾ ਮਤਲਬ ਹੈ ਉਹਨਾਂ ਨੂੰ ਖੁਰਾਕ ਹੀ ਪੂਰੀ ਨਹੀਂ ਮਿਲ ਰਹੀ। ਔਰ ਆਪਾਂ ਸਰਕਾਰ ਆਪਣੇ ਇੱਧਰਲੇ ਪਾਸੇ ਨਾਅਰੇ ਲਾ ਦਿੰਦੀ ਹੈ, ਨਾਅਰੇ ਲਾ ਕੇ ਫਿਰ ਭੁੱਲ ਜਾਂਦੀ ਹੈ ਕਿ ਅਸੀਂ ਕਿਹੜੇ ਕਿਹੜੇ ਆਪਣੇ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਹੈ। ਹੁਣ ਜੇ ਆਪਾਂ ਸਵੇਰੇ 12 ਵਜੇ ਬਾਹਰ ਨਿਕਲੀਏ, ਤੁਹਾਨੂੰ ਮਿਲਣਗੀਆਂ ਬੀਬੀਆਂ ਜਿਨ੍ਹਾਂ ਦੇ ਸਿਰ ਦੇ ਉੱਤੇ ਪੰਡ ਹੋਊਗੀ ਪੱਠਿਆਂ ਦੀ, ਉਹ ਪੱਠੇ ਇਕੱਠੇ ਕਰਕੇ ਇੱਧਰੋਂ ਉੱਧਰੋਂ ਘਰੇ ਲਿਜਾ ਰਹੀ ਹੈ। ਜੇ ਸ਼ਾਮ ਨੂੰ ਤੁਸੀਂ ਪਿੰਡਾਂ ਵੱਲ ਤੁਰੋਗੇ, ਫਿਰ ਉਹੀ ਬੀਬੀਆਂ ਦੇ ਸਿਰਾਂ ਦੇ ਉੱਤੇ ਡੱਕੇ ਤੇ ਛੋਟੀਆਂ ਛੋਟੀਆਂ ਲੱਕੜਾਂ ਤੇ ਪੰਡ ਉਹਨਾਂ ਦੇ ਸਿਰ ਦੇ ਉੱਤੇ ਹੋਊਗੀ ਕਿ ਰਾਤ ਦੀ ਰੋਟੀ ਕਿਵੇਂ ਬਣਾਉਣੀ ਹੈ, ਕਿਉਂ ਕਰਕੇ ਕੋਈ ਗੈਸ, ਕੋਈ ਕੈਰੋਸੀਨ ਦਾ ਚੁੱਲ੍ਹਾ ਹੈ ਨਹੀਂ ਗਾ। ਔਰ ਇੱਕ ਹੀ ਕਮਰਾ ਹੈਗਾ ਜਿੱਥੇ ਤੀਵੀਂ ਮਾਲਕ ਸੌਂਦੇ ਹੈ।
ਜੇ ਉਹਨਾਂ ਦੀ ਜਵਾਨ ਧੀ ਆ ਜੇ, ਜਵਾਈ ਆ ਜੇ, ਉਹ ਵੀ ਉਸੇ ਕਮਰੇ ਦੇ ਵਿੱਚ, ਨੂੰਹ ਤੇ ਉਹਨਾਂ ਦਾ ਮੁੰਡਾ ਉਹ ਵੀ ਉਸੇ ਕਮਰੇ ਦੇ ਵਿੱਚ। ਤੇ ਜਦੋਂ ਕੜਾਕੇ ਦੀ ਸਰਦੀ ਪੈਂਦੀ ਹੈ ਸਿਆਲ 'ਚ, ਜੇ ਉਹਨਾਂ ਕੋਲੇ ਡੰਗਰ ਵੱਛਾ ਹੈਗਾ, ਫਿਰ ਉਹ ਡੰਗਰ ਵੀ ਉਸੇ ਕਮਰੇ ਦੇ ਵਿੱਚ ਆਉਂਦਾ। ਹੁਣ ਤੁਸੀਂ ਦੇਖ ਲਓ, 1947 ਤੋਂ ਬਾਅਦ ਸਾਨੂੰ ਕਿੰਨੇ ਵਾਅਦੇ ਕੀਤੇ ਗਏ ਹੈ ਕਿ ਜੀ ਅਸੀਂ ਆਜ਼ਾਦ ਹੋ ਗਏ ਹਾਂ, ਪਰ ਜਿੰਨਾ ਚਿਰ ਗਰੀਬਾਂ ਨੂੰ ਰੋਟੀ ਨਹੀਂ ਮਿਲੂਗੀ, ਖੁਰਾਕ ਨਹੀਂ ਮਿਲੂਗੀ, ਫਿਰ ਆਜ਼ਾਦੀ ਨੂੰ ਆਪਾਂ ਨੇ ਕੀ ਲੈਣਾ ਹੈਗਾ ਇਹਦੇ ਤੋਂ? ਜੇ ਤਾਂ ਇਹ ਕੁਛ ਕਰਨਾ ਸਰਕਾਰਾਂ ਨੇ ਕਰਨ, ਪਰ ਵਾਅਦੇ ਕਰ ਦਿੰਦੀ ਹੈ, ਰੋਟੀ ਕੱਪੜਾ ਮਕਾਨ, ਘਰ ਘਰ ਅਸੀਂ ਨੌਕਰੀ ਦੇਵਾਂਗੇ। ਕੋਈ ਨੌਕਰੀ ਨਹੀਂ, ਕੋਈ 1000 ਰੁਪਈਆ ਨਹੀਂ ਹੈ, ਕੋਈ ਕੁਛ ਨਹੀਂ ਹੈ। ਕਣਕ ਦੀ ਤੋਟ ਹੈ ਕਦੇ ਕਦੇ, ਕਦੇ ਕਿਸੇ ਚੀਜ਼ ਦੀ ਤੋਟ ਹੈਗੀ ਹੈ। ਇਹ ਗਰੀਬਾਂ ਦੀ ਜ਼ਿੰਦਗੀ ਇਸ ਮੁਲਕ ਨੇ ਹਰਾਮ ਦੀ ਬਣਾ ਕੇ ਕੀਤੀ ਹੋਈ ਹੈ।